ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ 31ਵੀਂ। ਸਤਿਗੁਰੂ ਜੀ ਨੇ ਆਪਣੇ ਮਹਿਲ ਮਾਤਾ ਸਾਹਿਬ ਦੇਵਾਂ ਜੀ ਨੂੰ ਦਿੱਲੀ ਭੇਜਣਾ। ਸਾਹਿਬ ਨੇ ਅਨੁਭਵ ਕਰ ਲਿਆ ਕਿ ਚੋਲਾ ਛੱਡਣ ਦਾ ਸਮਾਂ ਆ ਪੁੱਜਾ ਹੈ, ਜੋ ਹੋ ਸਕਦਾ ਹੈ ਥੋੜ੍ਹੇ ਦਿਨਾਂ ਵਿੱਚ ਹੀ ਸਾਹਿਬ ਅਕਾਲ ਪੁਰਖ ਦੀ ਗੋਦ ਵਿੱਚ ਜਾ ਬਿਰਾਜਣ। ਸਾਹਿਬਾਂ ਨੇ ਆਪਣੇ ਤੰਬੂ ਵਿੱਚ ਜਾ ਕੇ ਆਪਣੇ ਮਹਿਲ ਧਰਮ ਪਤਨੀ ਮਾਤਾ ਸਾਹਿਬ ਦੇਵਾਂ ਜੀ ਨੂੰ ਹੁਕਮ ਦਿੱਤਾ, ਤੁਸੀਂ ਦਿੱਲੀਓਂ ਨਹੀਂ ਸੀ ਆਉਣਾ, ਜੇ ਆ ਗਏ ਤਾਂ ਹੁਣ ਭਾਈ ਮਨੀ ਸਿੰਘ ਜੀ ਨੂੰ ਨਾਲ ਲੈ ਕੇ ਵਾਪਸ ਚਲੇ ਜਾਓ। ਜਿਹੜਾ ਭਾਣਾ ਵਰਤਣਾ ਹੈ ਉਸ ਨੂੰ ਤੁਸਾਂ ਦੇਖ ਨਹੀਂ ਸਕਣਾ। ਸਤਿਗੁਰੂ ਜੀ ਦੇ ਇਹ ਬਚਨ ਸੁਣ ਕੇ ਮਾਤਾ ਜੀ ਨੇ ਇਉਂ ਬੇਨਤੀ ਕੀਤੀ, ਹੇ ਦਾਤਾ, ਦਇਆ ਕਰੋ, ਕਿਰਪਾਲੂ ਸੁਆਮੀ ਜੀ, ਕਿਰਪਾ ਕਰਕੇ ਆਪਣੇ ਚਰਨਾਂ ਵਿੱਚ ਦਾਸੀ ਨੂੰ ਇੱਥੇ ਰਹਿਣ ਦਿਓ। ਪਹਿਲਾਂ ਹੀ ਵਿਛੋੜੇ ਦੀ ਅੱਗ ਨਾਲ ਆਪਣੇ ਆਪ ਨੂੰ ਬਹੁਤ ਸਾੜਿਆ। ਲੰਮੇ ਲੰਮੇ ਵਿਛੋੜੇ ਅਕਾਲ ਪੁਰਖ ਨੇ ਪਾਏ। ਅਜੇ ਤਾਂ ਦਰਸ਼ਨ ਕਰਕੇ ਮਨ ਤ੍ਰਿਪਤਿਆ ਨਹੀਂ, ਅੱਖ ਦੀ ਪਿਆਸ ਮੱਠੀ ਨਹੀਂ ਹੋਈ। ਜਿਵੇਂ ਵੇਲ ਕਿਸੇ ਦਰਖਤ ਦੇ ਆਸਰੇ ਬਿਨਾਂ ਨਹੀਂ ਰਹਿ ਸਕਦੀ, ਤਿਵੇਂ ਇਸਤਰੀ ਭਰਤੇ ਤੋਂ ਬਿਨਾਂ ਨਹੀਂ ਰਹਿ ਸਕਦੀ। ਮੈਂ ਆਪਦੇ ਚਰਨਾਂ ਵਿੱਚ ਹੀ ਪ੍ਰਾਣ ਤਿਆਗਣਾ ਚਾਹੁੰਦੀ ਹਾਂ। ਆਪ ਤੋਂ ਬਿਨਾਂ ਮੇਰਾ ਕੋਈ ਨਹੀਂ, ਨਾ ਭੈਣ, ਨਾ ਭਾਈ, ਨਾ ਪੁੱਤਰ ਤੇ ਨਾ ਧੀ। ਮੈਂ ਕਿਸ ਆਸਰੇ ਦਿੱਲੀ ਜਾ ਕੇ ਦਿਨ ਕੱਟਾਂ? ਤੇਰਾ ਪੁੱਤਰ ਖਾਲਸਾ ਪੰਥ ਹੈ, ਪੰਥ ਤੇਰੀ ਅਮਰ ਨਿਸ਼ਾਨੀ ਰਹੇਗੀ। ਧੀਰਜ ਦਿੰਦਿਆਂ ਹੋਇਆਂ ਸਤਿਗੁਰੂ ਜੀ ਨੇ ਬਚਨ ਕੀਤਾ, ਪੁੱਤਰ ਧੀਆਂ ਨਿਸ਼ਾਨੀ ਹੀ ਤਾਂ ਹੁੰਦੀਆਂ ਹਨ। ਤੁਸਾਂ ਦੀ ਝੋਲੀ ਵਿੱਚ ਖਾਲਸਾ ਪੰਥ ਨੂੰ ਪਾਇਆ ਹੈ। ਕਈਆਂ ਲੱਖਾਂ ਦੀ ਗਿਣਤੀ ਵਿੱਚ ਖਾਲਸਾ ਵਧੇਗਾ। ਸਾਰੇ ਸਿੰਘ ਤੁਸਾਂ ਦੇ ਪੁੱਤਰ ਅਖਵਾਉਣਗੇ। ਐਨੇ ਵੱਡੇ ਪਰਿਵਾਰ ਵਾਲੀ ਹੋਰ ਕਿਹੜੀ ਭਾਗਾਂ ਵਾਲੀ ਇਸਤਰੀ ਹੋ ਸਕਦੀ ਹੈ? ਭਾਈ ਮਨੀ ਸਿੰਘ ਨੂੰ ਸਾਥ ਲਵੋ ਤੇ ਦਿੱਲੀ ਮੁੜ ਜਾਓ। ਜੀਵਨ ਦੇ ਬਾਕੀ ਦਿਨ ਉੱਥੇ ਵਾਹਿਗੁਰੂ ਦਾ ਸਿਮਰਨ ਕਰਦਿਆਂ ਹੋਇਆਂ ਕੱਟਣੇ। ਵਾਹਿਗੁਰੂ ਦਾ ਸਿਮਰਨ ਜ਼ਰੂਰ ਹਿਰਦੇ ਨੂੰ ਸ਼ਾਂਤੀ ਬਖਸ਼ੇਗਾ। ਨਾਰੀ ਦਾ ਧਰਮ ਪਤੀ ਦੇ ਹੁਕਮ ਨੂੰ ਮੰਨਣਾ ਹੈ। ਇਸੇ ਵਿੱਚ ਹੀ ਨਾਰੀ ਨੂੰ ਮੁਕਤ ਤੇ ਬੈਕੁੰਠ ਪ੍ਰਾਪਤ ਹੁੰਦਾ ਹੈ। ਮਾਤਾ ਸਾਹਿਬ ਦੇਵਾਂ ਜੀ ਨੇ ਬੜੇ ਤਰਲੇ ਲਏ ਕਿ ਸਾਹਿਬ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੀ ਰੱਖਣ, ਪਰ ਸਤਿਗੁਰੂ ਜੀ ਨੇ ਆਗਿਆ ਨਾ ਦਿੱਤੀ। ਭਾਈ ਮਨੀ ਸਿੰਘ ਜੀ ਦੇ ਨਾਲ ਤੋਰ ਦਿੱਤਾ। ਮਾਤਾ ਉਦਾਸ ਚਿੱਤ ਦਿੱਲੀ ਨੂੰ ਤੁਰ ਆਏ। ਉਸ ਸਮੇਂ ਚਿੱਤ ਭਾਈ ਮਨੀ ਸਿੰਘ ਜੀ ਦਾ ਵੀ ਨਹੀਂ ਸੀ ਕਰਦਾ ਕਿ ਉਹ ਸਤਿਗੁਰੂ ਜੀ ਤੋਂ ਦੂਰ ਹੋਣ, ਕਿਉਂਕਿ ਸਾਰਿਆਂ ਦੇ ਮਨ ਨੂੰ ਭੈਮਸਾ ਜਿਹਾ ਲੱਗ ਰਿਹਾ ਸੀ ਕਿ ਸ਼ਾਇਦ ਕੋਈ ਭਿਆਨਕ ਭਾਣਾ ਨਾ ਵਰਤ ਜਾਵੇ। ਅੰਤਰਯਾਮੀ ਸਤਿਗੁਰੂ ਜੀ ਘਟ ਘਟ ਦੇ ਜਾਣਨਹਾਰ ਸਨ। ਉਹ ਤਾਂ ਜ਼ਰੂਰ ਜਾਣ ਗਏ ਕਿ ਕੁਝ ਨਾ ਕੁਝ ਜ਼ਰੂਰ ਹੋਵੇਗਾ। ਇਸ ਕਰਕੇ ਸ਼ਾਇਦ ਆਪ ਸੰਗੀਆਂ ਸਾਥੀਆਂ ਨੂੰ ਦੂਰ ਦੂਰ ਤੋਰ ਰਹੇ ਸਨ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।